ਦੋਸਤੋ, ਅੱਜ ਤੁਹਾਨੂੰ ਦੱਸਦੇ ਹਾਂ ਪਿੰਡਾਂ ਦੀ ਇੱਕ ਰੀਤ ਬਾਰੇ ਜੋ ਕਿ ਸ਼ਹਿਰਾਂ 'ਚ ਵੀ, ਪੰਜਾਬ ਦੇ ਸ਼ਹਿਰਾਂ 'ਚ ਵੀ ਪ੍ਰਚਲਿਤ ਹੈ। ਇਹ ਰੀਤ ਹੈ ਨਿੰਮ ਬੰਨ੍ਹਣ ਦਾ। ਜਦੋਂ ਮੁੰਡਾ ਦਾ ਜਨਮ ਹੁੰਦਾ ਹੈ ਘਰਾਂ ਦੇ ਵਿੱਚ, ਤਾਂ ਉਸ ਟਾਈਮ ਪਿੰਡਾਂ ਦੇ ਜੋ ਘਰ ਨੇ, ਜੋ ਲੋਕ ਨੇ, ਜੋ ਸਕੇ ਜਾਂ ਆਂਢ ਗੁਆਂਢ ਦੇ ਨੇ, ਉਹ ਮਿਲ ਕੇ ਖੁਸ਼ੀ ਦੇ ਵਿੱਚ ਨਿੰਮ ਬੰਨ੍ਹਦੇ ਨੇ। ਇਸ ਦਾ ਸਾਇੰਟੀਫਿਕ ਕਾਰਨ ਵੀ ਹੈ ਅਤੇ ਹੋਰ ਕਾਰਨ ਵੀ ਹੈ। ਸਾਇੰਟੀਫਿਕ ਕਾਰਨ ਇਹ ਹੈ ਕਿ ਨਿੰਮ ਜੋ ਹੁੰਦਾ ਇਹ ਐਂਟੀਬਾਇਓਟਿਕ ਹੁੰਦਾ ਅਤੇ ਇਸ ਮੰਨਿਆ ਜਾਂਦਾ ਕਿ ਬੱਚੇ ਨੂੰ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਜਾਂ ਛੋਟੀ ਮੋਟੀ ਕੋਈ ਇਨਫੈਕਸ਼ਨ ਨਾ ਹੋਵੇ। ਅਤੇ ਜੋ ਦੂਜਾ ਕਾਰਨ ਹੈ, ਉਹ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ ਵੀ ਇਹਨਾਂ ਦੇ ਘਰ ਮੁੰਡਾ ਹੋਇਆ, ਅਤੇ ਉਹ ਲੰਘਦਾ ਟੱਪਦਾ ਜਦੋਂ ਵੇਖਦਾ ਤਾਂ ਉਹਨਾਂ ਨੂੰ ਵੀ ਪਤਾ ਲੱਗ ਜਾਂਦਾ ਵੀ ਇੱਧਰ ਖੁਸ਼ੀ ਆਈ ਹੈ, ਮੁੰਡੇ ਦਾ ਜਨਮ ਹੋਇਆ। ਸੋ ਇਸੇ ਖੁਸ਼ੀ ਨੂੰ ਲੋਕ ਆਪਣੇ ਆਪਣੇ ਹਿਸਾਬ ਨਾਲ ਸਾਂਝੇ ਕਰਦੇ ਨੇ। ਆਹ ਤੁਹਾਨੂੰ ਵਿਖਾ ਰਹੇ ਹਾਂ ਜੋ ਮੁੰਡੇ ਦਾ ਜਨਮ ਹੋਇਆ ਅਤੇ ਕਿਸ ਤਰ੍ਹਾਂ ਘਰਾਂ ਦੀਆਂ ਬੀਬੀਆਂ ਮਾਈਆਂ ਇਕੱਠੀਆਂ ਹੋ ਕੇ ਨਿੰਮ ਬੰਨ੍ਹਦੀਆਂ ਅਤੇ ਪਰਿਵਾਰ ਨੂੰ ਵਧਾਈਆਂ ਦਿੰਦੇ ਨੇ। ਇਸ ਦਿਨ ਇਹ ਜਸ਼ਨ ਮਨਾਉਂਦੇ ਨੇ, ਖੁਸ਼ੀ ਮਨਾਉਂਦੇ ਨੇ, ਸਾਰੇ ਰਲ ਕੇ ਗੀਤ ਗਾਏ ਜਾਂਦੇ ਨੇ, ਬੋਲੀਆਂ ਪਾਈਆਂ ਜਾਂਦੀਆਂ, ਸੁਨੇਹੇ, ਖੁਸ਼ੀ ਦੇ ਸੁਨੇਹੇ ਲਗਾਏ ਜਾਂਦੇ ਨੇ ਅਤੇ ਪਰਿਵਾਰ ਇਕੱਠਾ ਹੁੰਦਾ ਹੈਗਾ ਇਸ ਦਿਨ ਅਤੇ ਸਭ ਵਧਾਈ ਦਿੰਦੇ ਨੇ।
ਇੱਧਰ ਬਾਹਰਲੇ ਪਾਸੇ ਨੂੰ ਕਰਦੇ, ਢਿੱਲਾ ਛੱਡ ਦੇ ਥੋੜਾ, ਬਾਹਰਲੇ ਪਾਸੇ ਨੂੰ ਕਰ ਦਾਂਗੇ। ਢਿੱਲਾ ਛੱਡ ਦੇ, ਬਾਹਰਲੇ ਪਾਸੇ ਨੂੰ ਕਰ ਦਾਂਗੇ ਇਹ ਸਾਰਾ ਨਾ। ਹਾਂਜੀ ਹਾਂਜੀ।
ਆਹ ਦੇਖੋ।
ਬਣਾ ਦੇ।